ਸਾਨੂੰ ਭਗਵੰਤ ਮਾਨ ਸਾਹਿਬ ਦਾ ਬੜਾ ਮਾਣ ਸੀਗਾ, ਪਰ ਇਹੋ ਜਿਹਾ ਨਿਕੰਮਾ ਸੀਪੀ ਲੁਧਿਆਣੇ ਲਾਇਆ ਉਹਨਾਂ ਨੇ ਵੀ ਜਿਹੜਾ ਜਿਹੜੀ ਆਪਣੀ ਫੀਲਿੰਗ ਹੈ ਉਹ ਡੀਜੀਪੀ ਸਾਹਿਬ ਤੋਂ ਵੱਧ ਲੈਂਦਾ ਆ। ਉਹ ਕਹਿੰਦਾ ਡੀਜੀਪੀ ਮੈਂ ਭਗਵੰਤ ਮਾਨ ਸਾਹਿਬ ਮੇਰੇ ਥੱਲੇ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਇਹ ਉਹਦੀ ਓਵਰ ਕੌਨਫੀਡੈਂਸ ਤੇ ਓਵਰ ਜਿਹੜੀ ਉਹਦੀ ਫੁਕਰੀ ਆ। ਕੋਈ ਨਿਹੰਗ ਜਥੇਬੰਦੀਆਂ, ਚਲੋ ਆਲੇ ਲੋਕ ਦੱਸਦੇ ਕੋਈ ਨਿਹੰਗ ਜਥੇਬੰਦੀਆਂ ਸੀਗੀਆਂ, ਉਹਨਾਂ ਨੂੰ ਰੋਕਿਆ, ਰੋਕ ਕੇ ਕਿਰਪਾਨ ਮਾਰੀ ਆ, ਬਾਵਾਂ ਬਾਵਾਂ ਕੱਢੀ ਵੱਢੀਆਂ ਨੇ, ਬੈਕ ਵੱਢੀ ਆ।
ਇੰਨਾ ਤੇਜ਼?
ਹਾਂਜੀ, ਗਨਮੈਨ ਦੇ ਪਿਸਟਲ ਨੂੰ ਹੱਥ ਪਾਇਆ ਗਿਆ। ਇਹ ਜਿਹੜੇ ਸੀਪੀ ਸਾਹਿਬ ਵਾਅਦੇ ਕਰਦੇ ਨੇ, ਨਿਕੰਮਾ ਸੀਪੀ ਲੁਧਿਆਣੇ ਦਾ, ਜਿਹੜਾ ਓਵਰ ਫੀਲਿੰਗ ਹੈ, ਫੇਕ ਐਨਕਾਊਂਟਰ ਕਰਕੇ ਲੋਕਾਂ ਨੂੰ ਮਰਵਾਉਂਦਾ ਹੈ ਸਿਰਫ ਵਾਹ ਖੱਟਣ ਦੇ ਲਈ, ਔਰ ਹਿੰਦੂ ਮਰਨ ਛੱਡਤਾ ਪੰਜਾਬ ਚੋਂ ਨੇ।
ਅੱਜ ਕਿੱਦਾਂ ਮਾਰ ਗਏ ਸਿਵਲ ਹਸਪਤਾਲ ਦੇ ਅੰਦਰ, ਜਿੱਥੇ ਇੰਨਾ ਲੋਕ ਹੋਣ, ਇੱਥੇ ਚੌਂਕੀ ਹੋਵੇ, ਪੁਲਿਸ ਕਰਮੀ ਤੈਨਾਤ ਹੋਣ, ਉਹਦੇ ਵਿੱਚ ਅਗਰ ਮਾਰ ਗਏ ਤੇ ਕਿਹਦੀ ਨਾਕਾਮੀ ਹੈ? ਪੰਜਾਬ ਪੁਲਿਸ ਦੀ ਨਾਕਾਮੀ ਹੈ ਨਾ ਪ੍ਰਸ਼ਾਸਨ ਦੀ ਨਾਕਾਮੀ ਹੈ, ਹੋਰ ਕਿਹਦੀ ਨਾਕਾਮੀ ਹੈ?
ਇਹ ਤਾਂ ਨਾ ਕਿ ਹਿੰਦੂ ਸੇਫ ਹੀ ਨਹੀਂ ਪੰਜਾਬ 'ਚ, ਇਹ ਤਾਂ ਬਹੁਤ ਮਾੜੀ ਗੱਲ ਹੈ।
ਸਰੇਆਮ ਕਿਹਾ ਜਾ ਰਿਹਾ ਕਿ ਸਿਵਲ ਹਸਪਤਾਲ ਦੇ ਕੋਲ ਵੱਢ ਕੇ ਚਲੇ ਗਏ।
ਇਹ ਤਾਂ ਦੇਖੋ ਜੰਗਲ ਰਾਜ ਹੀ ਹੋ ਗਿਆ ਸਰਕਾਰਾਂ 'ਚ। ਝਾੜੂ ਸਰਕਾਰ ਦੇ ਲੋ ਕੀ ਹਾਲਾਤ ਹੋਵੇ, ਹਿੰਦੂ ਲੀਡਰ ਸੇਫ ਹੀ ਨਹੀਂ। ਪਹਿਲਾਂ ਸਿਕਿਉਰਿਟੀ ਵਾਪਸ ਲੈ ਲਈ।
ਲੋਨ ਕਿੱਥੇ ਹੈ?
ਲੋਨ ਤੁਹਾਡੇ ਸਾਹਮਣੇ, ਲੋਨ ਸਥਿਤੀ ਦੇਖ ਲਓ ਕੀ ਹੈ। ਕੱਲ੍ਹ ਨੂੰ ਰੱਬ ਨਾ ਕਰੇ ਕੁਛ ਹੋ ਗਿਆ ਤਾਂ ਖੜੇ ਕਿੱਥੇ ਆਪਾਂ?
ਹਾਲਾਤ ਤੁਸੀਂ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਕੀ ਸਟੈਪ ਰਹੇਗਾ?
ਸਟੈਪ ਰਹੇਗਾ ਕਿ ਇਹਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ ਇਸ ਮਤਲਬ ਮੈਂ ਮੂੰਹੋਂ ਗਾਲਾਂ ਨਿਕਲ ਰਹੀਆਂ ਨੇ ਐਸੇ ਸੀਐਮ ਵਾਸਤੇ, ਐਸੇ ਕੰਜਰ।
Ludhiana ਪੁਲਿਸ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! Ludhiana ਪੁਲਿਸ ਕਮਿਸ਼ਨਰ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਤੁਹਾਡੇ ਘਰਾਂ ਦੇ ਵਿੱਚ ਵੜ ਕੇ ਅਸੀਂ ਜਿਹੜਾ ਰੌਲਾ ਪਾਉਂਦੇ ਨਾ, ਮਾਫ ਕਰਨਾ ਦੀ ਪੱਤਰਕਾਰ ਸਾਹਿਬ ਵੀ ਸਾਨੂੰ ਕਹਿੰਦੇ ਉਦੋਂ ਵੀ ਅਸੀਂ ਬੋਲਦੇ ਆ, ਅਸੀਂ ਆਪਣੇ ਹੱਕਾਂ ਲਈ, ਆਪਣੇ ਸਮਾਜ ਲਈ ਬੋਲਦੇ ਆ, ਹਨਾ? ਅੱਜ ਕੀ ਹੋ ਰਿਹਾ? ਸਰੇਆਮ ਇੱਕ ਬੰਦਾ ਮੱਥਾ ਟੇਕ ਕੇ ਜਾ ਰਿਹਾ ਹੈ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਚਲਦੀ ਰੋਡ ਹੈ, ਚਾਰ ਮਲੰਗ, ਠੀਕ ਹੈ ਨਾ, ਮੈਂ ਨਿਹੰਗ ਨਹੀਂ ਕਹਿੰਦਾ ਉਹਨਾਂ ਨੂੰ, ਮਲੰਗ ਕਹਿੰਦਾ। ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸ਼ਿਵ ਸੈਨਾ ਪੰਜਾਬ ਦੇ ਸੰਦੀਪ ਗੋਰਾ ਥਾਪਰ ਜਿਹੜੇ ਸੀਗੇ, ਉਹਨਾਂ ਦੇ ਬਾਹਰ ਸਿਵਲ ਹਸਪਤਾਲ ਦੇ ਬਾਹਰ ਹਮਲਾ ਕਰ ਦਿੱਤਾ ਜਾਂ ਹਮਲਾ ਕਰਨ ਤੋਂ ਬਾਅਦ ਉਹਨਾਂ ਨੂੰ Ludhiana ਦੇ ਸਿਵਲ ਹਸਪਤਾਲ ਲਿਆਇਆ ਜਾਂਦਾ, ਜਿੱਥੇ ਉਹਨਾਂ ਦੀ ਕੰਡੀਸ਼ਨ ਜਿਹੜੀ ਖਰਾਬ ਦੱਸੀ ਜਾਂਦੀ, ਜਿੱਥੇ ਰੈਫਰ ਦੀ ਗੱਲ ਕੀਤੀ ਜਾਂਦੀ ਹੈ। ਸ਼ਿਵ ਸੈਨਾ ਪੰਜਾਬ ਦੇ ਅਹੁਦੇਦਾਰ ਨੇ ਭਾਨੂੰ ਭਾਨੂੰ ਹੋਇਆ ਕੀ ਹੈ ਕਿ ਕਿੱਦਾਂ ਲਾਅ ਆਰਡਰ?
ਦੇਖੋ ਜੀ, ਸਾਨੂੰ ਭਗਵੰਤ ਮਾਨ ਸਾਹਿਬ ਦਾ ਬੜਾ ਮਾਣ ਸੀਗਾ, ਪਰ ਇਹੋ ਜਿਹਾ ਨਿਕੰਮਾ ਸੀਪੀ ਲੁਧਿਆਣੇ ਲਾਇਆ ਉਹਨਾਂ ਨੇ ਵੀ ਜਿਹੜਾ ਜਿਹੜੀ ਆਪਣੀ ਫੀਲਿੰਗ ਹੈ ਉਹ ਡੀਜੀਪੀ ਸਾਹਿਬ ਤੋਂ ਵੱਧ ਲੈਂਦਾ ਆ। ਉਹ ਕਹਿੰਦਾ ਡੀਜੀਪੀ ਮੈਂ ਭਗਵੰਤ ਮਾਨ ਸਾਹਿਬ ਮੇਰੇ ਥੱਲੇ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਇਹ ਉਹਦੀ ਓਵਰ ਕੌਨਫੀਡੈਂਸ ਤੇ ਓਵਰ ਜਿਹੜੀ ਉਹਦੀ ਫੁਕਰੀ ਆ, ਉਹਦਾ ਨਤੀਜਾ ਸਾਡੇ ਸ਼ਿਵ ਸੈਨਾ ਪ੍ਰਧਾਨ ਤੇ ਹਮਲਾ ਹੋਇਆ ਅੱਜ।
ਕਿੰਨੇ ਵਜੇ ਹੋਇਆ?
ਇਹ ਅੱਧੇ ਘੰਟੇ ਪਹਿਲਾਂ ਸਿਵਲ ਦੇ ਬਾਹਰ, ਪੰਜ ਕਦਮ ਦੇ ਚੌਂਕੀ, ਦਸ ਕਦਮਾਂ ਦੇ ਥਾਣਾ, ਪੰਜ ਕਦਮ ਚੌਕੀ, ਦਸ ਕਦਮਾਂ ਥਾਣਾ। ਜਿਹੜੇ ਏਸੀਪੀ ਮੈਡਮ ਨੇ, ਉਹ ਬਾਰਾਂ ਬਾਰਾਂ ਵਜੇ ਤੱਕ ਪਬਲਿਕ ਨੂੰ ਮਿਲਦਾ ਹੀ ਨਹੀਂ। ਬਾਰਾਂ ਬਾਰਾਂ ਇੱਕ ਦਫ਼ਤਰ ਹੀ ਨਹੀਂ ਵੜਦੇ ਆਪਣੇ।
ਲੈ ਕੇ ਕੌਣ ਆਇਆ ਸਿਵਲ ਹਸਪਤਾਲ?
ਇਹ ਆਮ ਲੋਕ ਆਮ ਲੋਕ ਲੈ ਕੇ ਆਏ ਆ।
ਕਿੰਨਾਂ ਵੱਲੋਂ ਹਮਲਾ ਕੀਤਾ ਗਿਆ?
ਕੋਈ ਨਿਹੰਗ ਜਥੇਬੰਦੀਆਂ, ਚਲੋ ਆਲੇ ਲੋਕ ਦੱਸਦੇ ਕੋਈ ਨਿਹੰਗ ਜਥੇਬੰਦੀਆਂ ਸੀਗੀਆਂ, ਉਹਨਾਂ ਨੂੰ ਰੋਕਿਆ, ਰੋਕ ਕੇ ਕਿਰਪਾਨ ਮਾਰੀ ਆ, ਬਾਵਾਂ ਬਾਵਾਂ ਕੱਢੀ ਵੱਢੀਆਂ ਨੇ, ਬੈਕ ਵੱਢੀ ਆ।
ਇੰਨਾ ਤੇਜ਼?
ਹਾਂਜੀ, ਗਨਮੈਨ ਦੇ ਪਿਸਟਲ ਨੂੰ ਹੱਥ ਪਾਇਆ ਗਿਆ। ਇਹ ਜਿਹੜੇ ਸੀਪੀ ਸਾਹਿਬ ਵਾਅਦੇ ਕਰਦੇ ਨੇ, ਨਿਕੰਮਾ ਸੀਪੀ ਲੁਧਿਆਣੇ ਦਾ, ਜਿਹੜਾ ਓਵਰ ਫੀਲਿੰਗ ਹੈ, ਫੇਕ ਐਨਕਾਊਂਟਰ ਕਰਕੇ ਲੋਕਾਂ ਨੂੰ ਮਰਵਾਉਂਦਾ ਹੈ ਸਿਰਫ ਵਾਹ ਖੱਟਣ ਦੇ ਲਈ, ਔਰ ਹਿੰਦੂ ਮਰਨ ਛੱਡਤਾ ਪੰਜਾਬ ਚੋਂ ਨੇ।
ਨਹੀਂ, ਹੁਣ ਕਿੱਥੇ ਰੈਫਰ ਕੀਤਾ ਹੈ?
ਹਜੇ ਲੁਧਿਆਣੇ 'ਚ ਹੀ ਇੱਥੇ ਹੀ ਸਿਵਲ ਹਸਪੀਟਲ ਨੇ, ਇੱਥੋਂ ਸੀਐਮਸੀ ਲੈ ਕੇ ਡਾਕਟਰ ਬਲੱਡ ਰੋਕ ਰਹੇ, ਬਲੱਡ ਨਹੀਂ ਰੋਕ ਰਿਹਾ ਉਹਨਾਂ ਸਿਰ ਦਾ।
ਪ੍ਰਧਾਨ ਕਿੱਥੇ ਨੇ?
ਪ੍ਰਧਾਨ ਸਾਡੇ ਅੱਜ ਸਾਡੇ ਜਲੰਧਰ ਰੈਲੀ ਸੀਗੀ, ਫਗਵਾੜੇ ਵਾਪਸੀ ਕਰ ਰਹੇ, ਲੁਧਿਆਣੇ ਪਹੁੰਚ ਰਹੇ ਨੇ।
ਫਗਵਾੜੇ। ਲੇਕਿਨ ਜਦੋਂ ਹਮਲਾ ਹੋਇਆ ਤੇ ਕਿੰਨੇ ਕੁ ਬੰਦੇ ਸੀਗੇ, ਪਤਾ ਲੱਗ ਪਾਇਆ? ਜੋ ਦੁਕਾਨ ਦੁਕਾਨਦਾਰ ਨੇ ਦੱਸਿਆ ਹੋਵੇ।
ਤਿੰਨ ਤੋਂ ਚਾਰ ਵਿਅਕਤੀ ਸੀ ਕਹਿੰਦੇ।
ਤਿੰਨ ਚਾਰ ਵਿਅਕਤੀ ਸੀਗੇ।
ਹਾਂਜੀ, ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਲਰਟ ਕੀਤਾ ਸੀਗਾ, ਸੰਦੀਪ ਥਾਪਰ ਗੋਰਾ ਦੀ ਰੇਕੀ ਹੋ ਰਹੀ ਆ, ਹੋ ਰਹੀ ਆ, ਹੋ ਰਹੀ ਆ।
ਕਿਸ ਗੱਲ ਤੋਂ ਰੋਕਿਆ ਗਿਆ? ਗਨਮੈਨ ਨਹੀਂ ਸੀਗਾ?
ਗਨਮੈਨ ਸੀਗਾ, ਗਨਮੈਨ ਨੂੰ ਹੱਥ ਪਾ ਲਿਆ ਅਗਲੇ ਨੇ।
ਤੇ ਗਨਮੈਨ ਕਿੱਥੇ ਆ?
ਤੁਸੀਂ ਤੁਸੀਂ ਇਹ ਦੇਖੋ ਨਾ ਵੀ ਗਨਮੈਨ ਹੁੰਦੇ ਸਾਰੇ ਅਗਲੇ ਕਹਿੰਦੇ ਜਿਗਰੇ ਹੋ ਗਏ ਇਹਨਾਂ ਦੇ।
ਹੂੰ
ਔਰ ਇਹ ਅਸੀਂ ਪਹਿਲੇ ਕਹਿ ਚੁੱਕੇ ਆ ਵੀ ਸੁਰੱਖਿਆ ਕਰੋ ਇਹਨਾਂ ਦੀ, ਖਤਰਾ ਇਹਨਾਂ ਨੂੰ। ਪਰ ਸੀਪੀ ਸਾਹਿਬ ਕਹਿੰਦਾ ਉਹ ਚਲੋ ਤੁਸੀਂ ਹਿੰਦੂ ਭੇਡ ਬੱਕਰੀਆਂ ਮਰਦੇ ਮਰੀ ਚੱਲੋ ਯਾਰ, ਕਿਹੜੀ ਗੱਲ ਹੈ? ਜਿੱਥੇ ਤੁਹਾਡੇ ਪੰਦਰਾਂ ਵੀਹ ਲੀਡਰ ਮਰੇ, ਇੱਕ ਅੱਧਾ ਹੋਰ ਮਰ ਜੂ, ਕਿਹੜੀ ਗੱਲ ਹੈ?
ਤੇ ਬਿਆਨ ਸੀਪੀ ਦਾ ਨਹੀਂ ਦੇ ਸਕਦੇ।
ਉਹ ਯਾਰ ਜੇ ਦ- ਭਾਜੀ ਮੂੰਹੋਂ ਬੋਲਣਾ ਨਹੀਂ ਹੁੰਦਾ, ਇਸ਼ਾਰਾ ਹੁੰਦਾ ਬੰਦੇ ਨੂੰ।
ਹੂੰ ਹੂੰ
ਜੇ ਤੁਹਾਨੂੰ ਜੀ ਡੀਗ੍ਰੇਡ ਕਰੋਗੇ ਨਾ ਤੇ ਬੰਦਾ ਸਮਝਦਾ ਮੈਨੂੰ ਡੀਗ੍ਰੇਡ ਕਰ ਰਹੇ ਨੇ, ਵੀ ਤੁਸੀਂ ਫੁੱਦੂ ਤੁਰੇ ਫਿਰੋ, ਮਰਦੇ ਮਰੇ ਮਰੀ ਚੱਲੋ।
ਉਹਨਾਂ ਦੇ ਪਰਿਵਾਰ ਕਿੱਥੇ ਹੈ ਗੋਰਾ ਥਾਪਰ ਜੀ ਦਾ?
ਗੋਰਾ ਥਾਪਰ ਪਰਿਵਾਰ ਆ ਰਿਹਾ ਜੀ, ਬੇਟਾ ਉਹਨਾਂ ਦਾ ਵੀ ਆ ਰਿਹਾ ਜੀ।
ਹੂੰ
ਮੈਂ ਮੌਕੇ ਤੇ ਪਹੁੰਚਿਆ ਆ, ਸਾਡੀ ਪੂਰੀ ਟੀਮ ਆ ਰਹੀ ਹੈ, ਪੂਰਾ ਪੰਜਾਬ ਲੁਧਿਆਣੇ ਆ ਰਿਹਾ ਅੱਜ।
ਹੂੰ ਕੀ ਸਟੈਪ ਰੱਖੋਗੇ?
ਸਟੈਪ ਸਾਡੇ ਜਦੋਂ ਪਾਰਟੀ ਰਣਨੀਤੀ ਤਿਆਰ ਕਰੂਗੀ, ਵੱਡਾ ਸਟੈਪ ਚੱਕਿਆ, ਛੋਟਾ ਮੋਟਾ ਨਹੀਂ ਚੱਕਦੇ, ਗਰੰਟੀ ਆ।
ਲੇਕਿਨ ਤੂੰ ਹਰ ਵਾਰੀ ਕਹਿੰਦਾ ਯਾਰ ਬਾਈ ਅੱਜ ਇਹ ਹਮਲਾ ਹੋ ਗਿਆ।
ਮੈਂ ਕਹਿੰਦਾ ਸੀ ਨਾ ਪੰਜਾਬ ਦਾ ਹਿੰਦੂ ਗੁਲਾਮ ਹੈ।
ਹੂੰ
ਤੁਸੀਂ ਕਹਿੰਦੇ ਸੀ ਬੱਚਾ ਬੱਚਾ ਕਹਿੰਦਾ ਮਜ਼ਾਕ ਉਡਾਉਂਦਾ, ਆਹ ਉੱਡਿਆ ਮਜ਼ਾਕ।
ਹੂੰ
ਅੱਜ ਕਿੱਦਾਂ ਮਾਰ ਗਏ ਸਿਵਲ ਹਸਪਤਾਲ ਦੇ ਅੰਦਰ, ਜਿੱਥੇ ਇੰਨਾ ਲੋਕ ਹੋਣ, ਇੱਥੇ ਚੌਂਕੀ ਹੋਵੇ, ਪੁਲਿਸ ਕਰਮੀ ਤੈਨਾਤ ਹੋਣ, ਉਹਦੇ ਵਿੱਚ ਅਗਰ ਮਾਰ ਗਏ ਤੇ ਕਿਹਦੀ ਨਾਕਾਮੀ ਹੈ? ਪੰਜਾਬ ਪੁਲਿਸ ਦੀ ਨਾਕਾਮੀ ਹੈ ਨਾ ਪ੍ਰਸ਼ਾਸਨ ਦੀ ਨਾਕਾਮੀ ਹੈ, ਹੋਰ ਕਿਹਦੀ ਨਾਕਾਮੀ ਹੈ?
ਤੇ ਗਨਮੈਨ ਨੇ ਜਾਨ ਬਚਾਈ ਆਪਣੀ?
ਕਿਤੇ ਫਿਰ ਉਹ ਤਾਂ ਫਿਰ ਗਨਮੈਨ ਦੱਸ ਸਕਦਾ ਨਾ, ਉਹ ਤਾਂ ਫਿਰ ਉਹ ਖੁਦ ਦੱਸ ਸਕਦਾ ਕਿ ਕਿਹਦੀ ਕਿਹਦੀ ਸ਼ਹਿ ਦੇ ਅੰਦਰ ਇਹ ਪੰਜ ਸੱਤ ਨਿਹੰਗੋ ਕਹਿੰਦਾ ਮੇਰੀ ਪਿਸਟਲ ਨੂੰ ਹੱਥ ਪਾਇਆ ਹੈ, ਬਈ ਉਹ ਦਿੱਤੀ ਕਾਹਦੇ ਵਾਸਤੇ ਹੈ?
ਹਾਂ ਹਾਂ ਹੂੰ
ਮਤਲਬ ਕੋਈ ਰਾਈਟ ਨਹੀਂ ਹੈਗਾ ਚਲਾਉਣ ਦਾ, ਕੋਈ ਮਾਰਦਾ ਮਾਰ ਜੇ।
ਥਾਪੜ ਜੀ ਕੋ ਨਹੀਂ, ਥਾਪੜ ਜੀ ਕੋ ਕੋਈ ਲਾਇਸੈਂਸੀ ਰਿਵਾਲਵਰ ਨਹੀਂ ਸੀਗੀ?
ਨਹੀਂ, ਉਹ ਉਹਦੇ ਬਾਰੇ ਅਸੀਂ ਜਾਣੂ ਨਹੀਂ ਹੈਗੇ ਬਿਲਕੁਲ ਕਹੀਏ। ਮੈਂ ਤਾਂ ਚਾਹਾਂਗਾ ਕਿ ਆ ਜਿਹੜਾ ਆ ਜਿਹੜਾ ਹੁਣ ਹਮਲਾ ਹੋਇਆ ਨਾ, ਇਹ ਇਹ ਇੱਕ ਜ- ਮੇਰੇ ਹਿਸਾਬ ਨਾਲ ਸ਼ੁਰੂਆਤ ਹੈ।
ਭਾਈ ਸਾਹਿਬ, ਨਿਕੰਮੀ ਏਸੀਪੀ, ਸੈਂਟਰਲ ਨਿਕੰਮੀ ਏਸੀਪੀ ਜਿਹੜੀ ਬਾਰਾਂ ਬਾਰਾਂ ਦਫ਼ਤਰ ਨਹੀਂ ਵੜਦੇ ਮੈਡਮ ਆਪਦੇ ਬਾਰਾਂ ਬਾਰਾਂ ਇੱਕ ਵਜੇ ਤੱਕ।
ਹੂੰ ਹੂੰ ਤੇ ਆ ਤਾਂ ਗਏ ਹੁਣ ਆਏ, ਹੁਣ ਹੁਣ ਆਏ ਨੇ।
ਹੁਣ ਹੁਣ ਪਹੁੰਚੇ ਮੌਕੇ ਤੇ, ਹੁਣ ਪਹੁੰਚਣ ਦਾ ਕੀ ਫਾਇਦਾ, ਸਾਡਾ ਬੰਦਾ ਮਰ ਗਿਆ।
ਸਿਵਲ ਹਸਪਤਾਲ ਦੇ ਮੈਚ ਕਿੰਨੀ ਦੂਰ ਹਮਲਾ ਹੋਇਆ?
ਭਾਜੀ ਸਿਵਲ ਗੇਟ ਤੇ ਹੋਇਆ ਵਾ, ਪੰਜ ਕਦਮ ਦੀ ਚੌਂਕੀ।
ਮਿੰਟ ਗੇਟ ਤੇ
ਮੈਂ ਦੱਸ ਰਿਹਾ ਪਰ ਪ੍ਰਸ਼ਾਸਨ ਮਿਲਾ ਕੀ ਮੈਂ ਦੱਸਦਾ, ਜਿਹੜੇ ਮੈਡਮ ਬਾਰਾਂ ਬਾਰਾਂ ਇੱਕ ਵਜੇ ਤੱਕ ਪਬਲਿਕ ਨੂੰ ਨਹੀਂ ਮਿਲਦੇ, ਜਿਹੜੇ ਮੈਡਮ ਬਾਰਾਂ ਬਾਰਾਂ ਕੇ ਪਬਲਿਕ ਦੇ ਫੋਨ ਨਹੀਂ ਚੁੱਕਦੇ, ਜਿਹੜੇ ਬਾਰਾਂ ਬਾਰਾਂ ਦਫ਼ਤਰ ਨਹੀਂ ਵੜਦੇ, ਉਹਨਾਂ ਦੀ ਕੀ ਉਮੀਦ ਲਾਵਾਂਗੇ ਅਸੀਂ?
ਗੇਟ ਤੇ। ਹੂੰ
ਉਹਨਾਂ ਦੇ ਏਰੀਆ 'ਚ, ਉਹਨਾਂ ਦੇ ਇਲਾਕੇ 'ਚ ਦਸ ਕਦਮ ਦੂਰੀ ਏਸੀਪੀ ਦਫ਼ਤਰ ਦਾ, ਦਸ ਕਦਮ ਦੂਰੀ, ਦਸ ਕਦਮ ਦੂਰੀ ਏਸੀਪੀ ਮੈਡਮ ਆਪ ਦਾ ਦਫ਼ਤਰ ਹੈ।
ਹੂੰ ਹੂੰ
ਪਰ ਗੱਲ ਤਾਂ ਉਹੀ ਹੈ, ਫੀਲਿੰਗ ਫੀਲਿੰਗ ਕਿਹੜੀ? ਡੀਜੀਪੀ ਸਾਹਿਬ ਵਾਲੀ ਫੀਲਿੰਗ, ਮੁੱਖ ਮੰਤਰੀ ਸਾਹਿਬ ਵਾਲੀ ਵੀ ਅਸੀਂ ਅਫਸਰ ਲੱਗ ਗਏ, ਅਸੀਂ ਮ- ਸ਼ਹਿਰ ਦੇ ਪਿਓ ਲੱਗ ਗਏ, ਪਬਲਿਕ ਮਰਦੀ ਮਾਰੀ ਚੱਲੇ, ਰੋਂਦੀ ਰੋਈ ਚੱਲੇ।
ਹੂੰ
ਹੁਣ ਕੀ, ਹੁਣ ਪੁੱਛੋ ਕੀ ਕਰਨਾ ਇਹਦੇ?
ਨਹੀਂ, ਹਾਂ,
ਖੂਨ ਕਿੱਥੇ ਲੈ ਲੈ ਫਿਰੀਏ, ਕਿੱਥੇ ਬਾਲਟੀਆਂ 'ਚ ਪਾ ਲਈਏ ਖੂਨ ਵਾਪਸ ਦੇਣ ਵਾਸਤੇ? ਖੂਨ ਨਹੀਂ ਰੁਕਦਾ ਪਿਆ ਸਿਰ ਤੋਂ, ਕਿੱਥੇ ਜਾਈਏ ਦੱਸੋ?
ਕਿੰਨੇ ਟੱਕ ਲੱਗੇ ਨੇ?
ਪੰਜ ਤੋਂ ਛੇ ਟੱਕ ਹੈ, ਇੱਕ ਟੱਕ ਅੱਡਾ ਸਿਰ ਦੇ ਵਿੱਚ ਹੈ।
ਟੱਕ ਤਾਂ ਲੈ ਲਓ, ਪੰਜ ਛੇ ਪੰਜ ਤੋਂ ਛੇ ਟੱਕ ਲੱਗੇ ਨੇ,
ਹਾਂ
ਉਹ ਜਿਹੜੀ ਇੱਕ ਨਾੜ ਹੁੰਦੀ ਸਿਰ ਦੇ ਵਿੱਚ, ਕਹਿੰਦੇ ਜੀ ਉੱਚੇ ਉਹ ਉੱਥੇ ਟੱਕ ਲੱਗਾ ਵਾ, ਬੱਚਾ ਵੱਡਾ ਸੀ ਕਹਿੰਦੇ, ਉਹਦਾ ਬਲੱਡ ਨਹੀਂ ਰੁਕ ਰਿਹਾ।
ਖੂਨ ਬਾਹਾਂ ਤੇ ਅੱਗੇ।
ਡਾਕਟਰ ਕਹਿੰਦੇ ਸੀ ਲੈ ਜਾਓ, ਕਹਿੰਦੇ ਤੁਸੀਂ ਲੈ ਕੇ ਜਾਓਗੇ ਕੰਡੀਸ਼ਨ ਵਿਗੜ ਸਕਦੀ ਆ, ਹੁਣ ਪੰਜ ਮਿੰਟ ਲਾ ਲਓ, ਬਲੱਡ ਰੋਕਣ ਤੋਂ ਤੁਸੀਂ ਫਿਰ ਸੀਐਮ ਜਿੱਥੇ ਮਰਜ਼ੀ ਲੈ ਜਿਓ।
ਥੋੜਾ ਥੋੜਾ ਜਿਹਾ ਦੂਰ ਹਮਲਾ ਹੁੰਦਾ ਤਾਂ ਸ਼ਾਇਦ ਥਾਪਰ ਸਾਹਿਬ ਸਾਡੇ ਵਿੱਚ ਹੀ ਨਾ ਹੁੰਦੇ।
ਵਿੱਚ ਨਾ ਹੁੰਦੇ।
ਸਿਵਲ ਹਸਪਤਾਲ ਸਾਹਮਣੇ ਹੋਗਾ। ਸ਼ੁਕਰ ਸ਼ੁਕਰ ਕੀ ਮਨਾਣਾ, ਸ਼ੁਕਰ ਥੋੜਾ ਜਿਹਾ ਦੂਰ ਨਹੀਂ ਹੁੰਦੇ, ਨਹੀਂ ਤਾਂ ਥਾਪਰ ਸਾਹਿਬ ਤਾਂ ਗਏ ਸੀ।
ਹਾਂਜੀ,
ਲੇਕਿਨ ਆਹ ਫੋਟੋ ਦਿਖਾ ਰਿਹਾ ਮੈਂ ਥਾਪੜ ਸਾਹਿਬ ਦੀ, ਆਹ ਫੋਟੋ ਹੈ, ਤੁਹਾਨੂੰ ਮੈਂ ਦਿਖਾ ਰਿਹਾ, ਆਹ ਫੋਟੋ ਹੈ ਥਾਪੜ ਸਾਹਿਬ ਦੀ, ਤੁਹਾਨੂੰ ਦਿਖਾ ਰਿਹਾ ਤਸਵੀਰ ਜਿੱਥੇ ਇਹ ਹਮਲਾ ਹੋਇਆ ਪਿਆ ਵਾ।
ਸਿਵਲ ਜੀ, ਸਿਵਲ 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 ਆਇਓ, ਸਿਵਲ ਆਇਓ, ਮੇਨ ਐਮਰਜੈਂਸੀ ਬਾਹਰ ਜੀ।
ਥਾਪੜ ਸਾਹਿਬ ਇਸ ਸਮੇਂ ਇਹ ਹਾਲਾਤ ਦੇ ਵਿੱਚ ਨੇ ਜੋ ਦਿਖਾਇਆ ਜਾ ਰਿਹਾ ਵਾ।
ਪੱਟੀਆਂ ਲਾ ਲਾ, ਬਲੱਡ ਰੋਕ, ਬਲੱਡ ਨਹੀਂ ਰੁਕ ਰਿਹਾ ਸਿਰ ਦਾ।
ਹੈ ਤੁਸੀਂ ਸ਼ਿਵ ਸੈਨਾ ਤੋਂ ਹੀ ਹੋ? ਹਾਂਜੀ ਬਾਈ।
ਹਮਲਾ ਜਿਹੜਾ ਹੋਏਗਾ, ਕਿੱਦਾਂ ਦਾ ਕਿੱਦਾਂ ਦੇਖਦੇ ਹੋ ਕਿ ਕਿੱਥੇ ਹੈ ਸ਼ਹਿਰ ਦਾ ਕਾਨੂੰਨ ਵਿਵਸਥਾ?
ਭਾਈ, ਟੋਟਲੀ ਗੁੰਡਾ ਰਾਜ ਬਣਦਾ ਪਿਆ ਜੀ। ਥਾਣਾ ਦਸ ਕਦਮ ਵੱਡੇ ਵੱਡੇ ਦਾਅਵੇ ਕਰਦੀ ਹੈ ਪੰਜਾਬ ਪੁਲਿਸ ਆਪਣਾ ਪੁਲਿਸ ਸਟੇਸ਼ਨ ਦੇ ਬਿਲਕੁਲ ਮੂਹਰੇ
ਉਹ ਜਿਹੜੇ ਵੱਡੇ ਦਾਅਵੇ ਫੇਲ ਹੋ ਗਏ ਪੁਲਿਸ ਦੇ ਭਾਜੀ। Ludhiana ਪੁਲਿਸ ਵੱਡੇ ਦਾਅਵੇ ਕਰਦੇ ਫੇਲ ਹੋ ਗਏ। ਜਿਹੜੇ ਕਹਿੰਦੇ ਮੈਂ ਐਨਕਾਊਂਟਰ ਸਪੈਸ਼ਲਿਸਟ ਆ, ਜਿਹੜੇ ਕਹਿੰਦੇ ਮੈਂ ਐਨਕਾਊਂਟਰ ਸਪੈਸ਼ਲਿਸਟ ਆ, ਦਾਅਵੇ ਫੇਲ ਹੋ ਗਏ।
ਨਹੀਂ, ਵਾਰਦਾਤ ਕਰਕੇ ਆਰਾਮ ਨਾਲ ਨਿਕਲ ਗਏ ਉਹ।
ਬਿਲਕੁਲ ਬਿਲਕੁਲ ਆਰਾਮ ਨਾਲ ਨਿਕਲ ਗਏ। ਜਿੱਥੇ ਇੱਕ ਚੌਂਕੀ ਮੌਜੂਦ ਹੋਵੇ, ਆਸੇ-ਪਾਸੇ ਲੋਕੀ ਹੋਣ, ਕਿੱਥੇ ਕਿੱਥੇ ਰੁਕੇ ਹੀ ਨਹੀਂ।
ਸਾਹਮਣੇ ਕਹਿੰਦਾ ਬੰਦੇ ਨਿਕਲੇ ਇਧਰੋਂ।
ਤੇਰੇ ਸਾਹਮਣੇ ਨਿਕਲੇ ਨੇ?
ਆ ਇਧਰੋਂ।
ਬਹੁਤ ਟਾਈਮ ਹੋ ਗਿਆ, ਮੈਂ ਤਾਂ ਅੱਧੇ ਘੰਟੇ ਪਹਿਲਾਂ ਉੱਧਰੋਂ ਗਿਆ ਸੀ।
ਕਿੰਨੇ ਕ ਬੰਦੇ ਸੀਗੇ ਉਹ?
ਉਹ ਤਾਂ ਦੋ ਬੰਦੇ ਕੋਈ ਨਹੀਂ ਆ ਰਹੇ ਸੀ।
ਕਿਰਪਾਨਾਂ ਸ਼ਰੇਆਮ ਲੈ ਕੇ, ਖੂਨ ਨਾਲ ਲਿਬੜੇ ਕਿਰਪਾਨ ਲੈ ਕੇ ਨਿਕਲੇ ਇਧਰੋਂ।
ਉਹਦਾ ਹੱਥ 'ਚ
ਤੇ ਤੁਸੀਂ ਦੇਖਿਆ ਮਤਲਬ
ਖੂਨ ਖੂਨ ਨਾਲ ਨਹੀਂ ਦੇਖੀ ਮੈਂ, ਉੱਦਾਂ ਹੀ ਲੱਗੀ ਹੋਈ ਸੀ ਉਹਨਾਂ ਦੇ।
ਉਹਦਾ ਲੱਗੀਆਂ ਹੋਈਆਂ ਸੀ, ਨਿਹੰਗ ਸਿੰਘ ਸੀਗੇ।
ਹਾਂ, ਉੱਦਾਂ ਹੀ ਨਿਹੰਗ ਸਿੰਘ ਸੀਗੇ, ਦੋ ਬੰਦੇ ਸੀਗੇ। ਮੈਂ ਤਾਂ ਕਾਫੀ ਟਾਈਮ ਅੱਧੇ ਪੌਣੇ ਘੰਟੇ ਪਹਿਲਾਂ ਉੱਧਰੋਂ ਨਿਕਲਿਆ ਸੀ ਉਹ।
ਲੇਕਿਨ ਬਾਈ, ਇੱਕ ਗੱਲ ਦਾ ਇੱਥੇ ਆ ਜਾ ਵੀ ਤੂੰ ਦੱਸ, ਤੂੰ ਵੀ ਸ਼ਿਵ ਸੈਨਾ 'ਚ ਹੀ ਰਹਿ ਚੁੱਕਾ ਵਾਂ, ਹੁਣ ਪੱਤਰਕਾਰ ਬੇਸ਼ੱਕ ਬਣ ਗਿਆ ਤੇ ਸ਼ਿਵ ਸੈਨਾ 'ਚ ਰਹਿ ਕੇ ਕੰਮ ਕੀਤਾ ਵਿਸ਼ਾਲ, ਤੇ ਇਹ ਕਿੱਦਾਂ ਦੇਖਦਾ ਯਾਰ?
ਸਰ, ਬਹੁਤ ਸ਼ਰਮਯੋਗ ਗੱਲ ਹੈ ਅਤੇ ਸੀਪੀ ਸਾਹਿਬ ਵੀ ਇੰਨੀ ਇੰਨੀ ਦਾਅਵੇ ਕਰਦੇ ਆ, ਹਰ ਬੰਦਾ, ਹਰ ਪੁਲਿਸ ਵਾਲਾ ਦਾਅਵੇ ਕਰਦਾ ਵਾ, ਫਿਰ ਫਿਰ ਬਾਅਦ ਚੋਂ ਪਤਾ ਲੱਗਦਾ ਚਾਰ ਦਿਨ ਬਾਅਦ ਸਾਡਾ ਆਹ ਹਿੰਦੂ ਮਰ ਗਿਆ, ਸਾਡਾ ਇਹ ਦ- ਦੰਗਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ ਪੁਲਿਸ ਪ੍ਰਸ਼ਾਸਨ ਕਰਾਉਣਾ ਕੀ ਚਾਹੁੰਦੀ ਹੈ ਸਾਡੇ ਤੋਂ ਬਾਅਦ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਆਲਾ ਅਧਿਕਾਰੀ, ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਸਿਵਲ ਹਸਪਤਾਲ ਦੇ ਅੰਦਰ ਹੈ ਕਿ ਥਾਪਰ ਗੋਰਾ ਥਾਪਰ, ਸੰਦੀਪ ਗੋਰਾ ਥਾਪਰ ਜਿਹੜੇ ਹੈਗੇ ਨੇ ਉਹ ਐਮਰਜੈਂਸੀ ਦੇ ਅੰਦਰ ਨੇ। ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਜਿੱਥੇ ਸੰਦੀਪ ਗੋਰਾ ਥਾਪਰ ਜਿਹੜੇ ਨੇ ਇਸ ਵੇਲੇ ਅੰਦਰ ਨੇ ਤੇ ਮੈਡਮ ਏਸੀਪੀ ਸੈਂਟਰਲ ਜਿਹੜੀ ਉਹ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ। ਤਮਾਮ ਪੁਲਿਸ ਦੇ ਅਫਸਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਕਿਤੇ ਐਸਐਚਓ ਵੀ ਇੱਥੇ ਪਹੁੰਚੇ ਨੇ ਕਿ ਸ਼ਿਵ ਸੈਨਾ ਦੇ ਜਿਹੜੇ ਲੀਡਰ ਨੇ, ਵੱਡੇ ਲੀਡਰ ਕਿਹਾ ਜਾ ਸਕਦਾ ਵਾ। ਕਪੂਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜੋ ਹਮਲਾ ਹੋਇਆ ਵਾ, ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖੋਗੇ?
ਇਹ ਤਾਂ ਗਲਤ ਆ, ਧੱਕਾ ਹੀ ਹੈ ਜਰਾ ਸਰ।
ਹੂੰ
ਇਹ ਤਾਂ ਨਾ ਕਿ ਹਿੰਦੂ ਸੇਫ ਹੀ ਨਹੀਂ ਪੰਜਾਬ 'ਚ, ਇਹ ਤਾਂ ਬਹੁਤ ਮਾੜੀ ਗੱਲ ਹੈ।
ਹੂੰ ਸਰੇਆਮ ਕਿਹਾ ਜਾ ਰਿਹਾ ਕਿ ਸਿਵਲ ਹਸਪਤਾਲ ਦੇ ਕੋਲ ਵੱਢ ਕੇ ਚਲੇ ਗਏ।
ਇਹ ਤਾਂ ਇਹ ਤਾਂ ਦੇਖੋ ਜੰਗਲ ਰਾਜ ਹੀ ਹੋ ਗਿਆ ਸਰਕਾਰਾਂ 'ਚ।
ਹੂੰ
ਝਾੜੂ ਸਰਕਾਰ ਦੇ ਲੋ ਕੀ ਹਾਲਾਤ ਹੋਵੇ, ਹਿੰਦੂ ਲੀਡਰ ਸੇਫ ਹੀ ਨਹੀਂ, ਪਹਿਲਾਂ ਸਿਕਿਉਰਿਟੀ ਵਾਪਸ ਲੈ ਲਈ।
ਫਿਰ ਲਾਅ ਐਂਡ ਆਰਡਰ ਕਿੱਥੇ ਹੈ?
ਲੋਨ ਤੁਹਾਡੇ ਸਾਹਮਣੇ ਲੋਨ ਦੀ ਸਥਿਤੀ ਦੇਖ ਲਓ ਕੀ ਹੈ। ਕੱਲ੍ਹ ਨੂੰ ਰੱਬ ਨਾ ਕਰੇ ਕੁਛ ਹੋ ਗਿਆ ਤਾਂ ਖੜੇ ਕਿੱਥੇ ਆਪਾਂ?
ਤੁਹਾਨੂੰ ਕਦੋਂ ਸੂਚਨਾ ਕਦੋਂ ਆਈ ਕਪੂਰ ਸਾਹਿਬ?
ਸਾਨੂੰ ਹੁਣੇ ਫੋਨ ਆਏ, ਸਾਰੇ ਇਕੱਠੇ ਹੋ ਗਏ ਫਟਾਫਟ, ਸਾਰੇ ਇਕੱਠੇ ਹੋ ਰਹੇ ਤੇ ਅਸੀਂ ਇਹਨਾਂ ਨਾਲ ਜੋ ਸਾਰਾ ਹਿੰਦੂ ਲੀਡਰ ਸਮਾਜ ਇਕੱਠਾ ਕਰੂਗਾ, ਅਸੀਂ ਉਹਦੇ ਨਾਲ।
ਸਟੈਪ ਕੀ ਚੱਕੋਗੇ ਇਸ ਵੇਲੇ? ਹਿੰਦੂ ਸਮਾਜ ਦੇ ਉੱਤੇ ਲੱਗਦਾ ਕਿ ਹਿੰਦੂ ਸਮਾਜ ਦਾ ਇੱਕ ਲੀਡਰ ਇਸ ਵੇਲੇ ਇੱਕ ਗੰਭੀਰ ਅਵਸਥਾ ਦੇ ਵਿੱਚ ਪਿਆ ਹੋਇਆ, ਜ਼ਿੰਦਗੀ ਮੌਤ ਨਾਲ ਲੜ ਰਿਹਾ ਵਾ।
ਦੇਖੋ ਸਾਡਾ ਟਕਸਾਲੀ ਟਕਸਾਲੀ ਲੀਡਰ ਹੈ, ਬਹੁਤ ਪੁਰਾਣਾ ਲੀਡਰ ਹੈ, ਬਹੁਤ ਇਹਨੇ ਹਿੰਦੂਆਂ ਦੀ ਆਵਾਜ਼ ਚੱਕੀ ਹੈ, ਹਿੰਦੂਆਂ ਲਈ ਸੰਘਰਸ਼ ਕੀਤਾ, ਇਹ ਥੋੜਾ ਬਰਦਾਸ਼ਤ ਕਰਾਂਗੇ। ਸਾਰਾ ਹਿੰਦੂ ਸਮਾਜ ਇਕੱਠਾ ਹੋ ਕੇ ਜੋ ਕੜੇ ਕੜਾ ਕਰਾਂਗੇ, ਚੱਕਾਂਗੇ ਪੂਰਾ।
ਏਸੀਪੀ ਮੈਡਮ ਹੁਣ ਖੜੇ ਨੇ, ਏਸੀਪੀ ਮੈਡਮ ਹੁਣ ਖੜੇ ਨੇ।
ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਏਸੀਪੀ ਸੈਂਟਰ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ।
ਸੀਪੀ Ludhiana ਮੁਰਦਾਬਾਦ।
ਇਹ ਤਸਵੀਰਾਂ ਨੇ ਜਿੱਥੇ ਗੋਰਾ ਥਾਪਰ ਜਿਹੜੇ ਨੇ ਅੰਦਰ ਜੇਰੇ ਇਲਾਜ ਨੇ। ਜੋ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਉਹ ਐਮਰਜੈਂਸੀ ਦੇ ਵਿੱਚ ਜੇਰੇ ਇਲਾਜ ਨੇ, ਜਿੱਥੇ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਜਿਸ ਜਿਸ ਨੂੰ ਪੁਲਿਸ ਨੇ ਬਿਲਕੁਲ ਹੀ ਸਿਕਿਉਰ ਕਰਕੇ ਅੱਗੇ ਪੁਲਿਸ ਦੇ ਵੱਡੇ ਆਲਾ ਅਧਿਕਾਰੀ ਤੇ ਖੜੇ ਹੋਏ ਨੇ। ਉਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਤਸਵੀਰ ਹੈ ਕਿ ਤਮਾਮ ਪੁਲਿਸ ਅਫਸਰ ਜਿਹੜੇ ਹੈਗੇ ਨੇ ਇੱਥੇ ਮੌਜੂਦ ਨੇ, ਏਸੀਪੀ, ਐਸਐਚਓਜ਼, ਤਮਾਮ ਜਿਹੜੇ ਨੇ ਅਫਸਰ ਜਿਹੜੇ ਇੱਥੇ ਪਹੁੰਚ ਚੁੱਕੇ ਹੋਏ ਨੇ ਕਿ ਜਿੱਦਾਂ ਹੀ ਬਾਹਰ ਆਣਗੇ ਤਾਂ ਅਸੀਂ ਗੱਲਬਾਤ ਵੀ ਕਰਾਂਗੇ। ਲੇਕਿਨ ਅੰਦਰ ਸ਼ਿਵ ਸੈਨਾ ਦੇ ਟਕਸਾਲੀ ਲੀਡਰ ਗੋਰਾ ਥਾਪਰ ਨੇ ਅੰਦਰ ਐਸਐਚਓ ਦਵਿੰਦਰ ਦੇ ਨਾਲ ਜਿਹੜੀ ਹੈ ਗੱਲਬਾਤ ਚੱਲਦੀ ਪਈ ਹੈ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ, ਉਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ। ਦੇਖਦੇ ਹਾਂ ਹੁਣ ਬਾਹਰ ਆ ਕੇ ਏਸੀਪੀ ਕੀ ਜਵਾਬ ਦਿੰਦੇ ਨੇ।
ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਹੈ। ਬੜੀ ਸ਼ਰਮਨਾਕ ਘਟਨਾ ਦੇਖੋ।
ਹਾਂਜੀ।
ਇਹ ਲੋਕ ਹਸਪੀਟਲ ਦੇ ਵਿੱਚ ਆ ਕੇ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਦੇ ਨੇ। ਜਿੱਥੇ ਲੋਕਾਂ ਦਾ ਇਲਾਜ ਹੁੰਦਾ, ਉੱਥੇ ਆ ਕੇ ਇਸ ਤਰ੍ਹਾਂ ਦਾ ਘਾਤਕ ਹਮਲਾ। ਮੈਂ ਸਮਝਦਾ ਵੀ ਇਹ ਡਰਪੋਕ ਲੋਕ ਨੇ, ਸਮਝੇ ਨਾ, ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਨੇ। ਔਰ ਸਰਕਾਰ ਕਿੱਥੇ ਸੁੱਤੀ ਪਈ ਆ, ਪ੍ਰਸ਼ਾਸਨ ਕਿੱਥੇ ਆ? ਔਰ
ਇਹ ਹਿੰਦੂਆਂ ਦੇ ਉੱਤੇ ਹਮਲਾ ਹੋਣਾ ਕਿਤੇ ਨਿਰ-
ਦੇ ਗੱਲ ਇਹ ਨਹੀਂ ਹੈ, ਗੱਲ ਤਾਂ ਲਾਅ ਐਂਡ ਆਰਡਰ ਦੀ ਆ। ਔਰ ਉਹਦੇ ਵਿੱਚ ਹਿੰਦੂ ਵੀ ਆ, ਹਰ ਕਮਿਊਨਿਟੀ ਦੇ ਲੋਕ ਨੇ। ਔਰ ਜਦੋਂ ਇਹ ਹਮਲਾ ਹੁੰਦਾ, ਜਿਸ ਢੰਗ ਦੇ ਨਾਲ ਇਹ ਹਮਲੇ ਹੋ ਰਹੇ ਨੇ, ਇਹ ਵੈਲ ਪਲੈਨ ਔਰ ਸਾਜ਼ਿਸ਼ ਦੇ ਨਾਲ ਹੋ ਰਹੇ ਨੇ। ਸੋ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਮੈਂ ਸੋਚਦਾ ਵੀ ਇਹਦੇ ਖਿਲਾਫ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਜ਼ਰੂਰ ਕੋਈ ਨਾ ਕੋਈ ਵੱਡਾ ਐਕਸ਼ਨ ਲਵਾਂਗੇ, ਜਿਹਦੇ ਨਾਲ ਇਹ ਸਰਕਾਰ ਜਾਗ ਸਕੇ।
ਲੇਕਿਨ ਧੀਮਾਨ ਸਾਹਿਬ, ਬਾਹਰ ਹੀ ਹੋਇਆ ਹਮਲਾ। ਬਾਹਰ ਦੀ ਗੱਲ ਕਰਾਂ, ਸਿਵਲ ਹਸਪਤਾਲ ਦੇ ਅੰਦਰ ਚੌਂਕੀ ਹੈ, ਥੋੜੀ ਦੂਰ ਅੰਦਰ ਹੀ ਚੌਂਕੀ ਹੈ, ਥੋੜੀ ਦੂਰ ਹੀ ਥਾਣਾ ਵਾ, ਲੇਕਿਨ ਲੋਕ ਆਪਣੇ ਆਪ ਲੈ ਕੇ ਆਏ ਨੇ, ਲੇਕਿਨ ਉੱਥੇ ਕੋਈ ਪੁਲਿਸ ਮੁਲਾਜ਼ਮ ਆਇਆ ਨਹੀਂ। ਲੇਕਿਨ ਹੁਣ ਵੀ ਏਸੀਪੀ ਆਏ ਨੇ, ਉਹ ਵੀ ਕਾਫੀ ਸਮੇਂ ਬਾਅਦ।
ਮੈਂ ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਵੀ ਇਹ ਜਿਹੜੀ ਗੱਲਾਂ ਸਾਡੀ ਜਾਣਕਾਰੀ 'ਚ ਆਈਆਂ ਨੇ ਬਈ ਹਜੇ ਤੱਕ ਪ੍ਰਸ਼ਾਸਨ ਨਹੀਂ ਜਾਗਿਆ, ਉਹਨਾਂ ਨੂੰ ਹਜੇ ਤੱਕ ਇੰਨੀ ਦੇਰ ਤੋਂ ਬਾਅਦ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਐਡਾ ਵੱਡਾ ਕਾਂਡ ਹੋ ਗਿਆ ਔਰ ਲੋਕਾਂ ਨੇ ਸੰਭਾਲਿਆ। ਔਰ ਇਹ ਜਿਹੀ ਘਟਨਾ ਦਾ ਹਸਪੀਟਲ ਦੇ ਵਿੱਚ ਹੋਣਾ ਤਾਂ ਹੋਰ ਵੀ ਵੱਡੀ ਸ਼ਰਮਨਾਕ ਘਟਨਾ। ਇਨਸਾਨੀਅਤ ਕਿੱਥੇ ਚਲੇਗੀ? ਔਰ ਸਰਕਾਰ ਦੀ ਨੱਕ ਦੇ ਥੱਲੇ ਜਿੱਥੇ ਪੁਲਿਸ ਥਾਣਾ ਵੀ ਅੰਦਰ ਹੋਵੇ ਔਰ ਸਾਰਾ ਕੁਝ ਹੋਵੇ, ਇਹਦੇ ਬਾਵਜੂਦ ਇੱਕ ਬੰਦੇ ਨਾਲ ਇਦਾਂ ਦੀ ਹਰਕਤ ਹੋ ਜਾਵੇ ਤਾਂ ਇਸ ਤੋਂ ਵੱਡੀ ਕਾਨੂੰਨੀ ਹਰਕਤ ਕੀ ਹੋ ਸਕਦੀ ਹੈ?
ਨਹੀਂ, ਜਦੋਂ ਪਤਾ ਲੱਗਿਆ ਤੁਸੀਂ ਕਾਲਜ ਸੀਗੇ?
ਨਹੀਂ ਨਹੀਂ, ਮੈਂ ਘਰੇ ਸੀਗਾ।
ਘਰੇ ਸੀਗੇ? ਕਿੰਨੇ ਵਜੇ ਨਿਕਲੇ ਪਾਪਾ?
ਹਾਂਜੀ ਹਾਂਜੀ। ਇਹ ਮੈਨੂੰ ਪਤਾ ਨਹੀਂ, ਮੈਂ ਮੈਂ ਘਰੇ ਸੀ, ਉਹ ਤੋਂ ਅੱਧੇ ਘੰਟੇ ਪਹਿਲਾਂ ਨਿਕਲੇ ਸੀਗੇ।
ਗਨਮੈਨ ਵੀ ਨਾਲ ਸੀਗਾ?
ਹਾਂਜੀ ਹਾਂਜੀ।
ਲੇਕਿਨ ਜਦੋਂ ਹਮਲਾ ਹੋਇਆ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ ਵੀਰ? ਛੋਟੇ ਹੋਏ ਆ ਤੁਸੀਂ, ਆਪਣੀ ਉਮਰ ਦੇ ਹੀ ਹੋ।
ਮੈਂ ਤਾਂ ਇਹ ਮੰਗ ਕਰਦਾ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
ਲੇਕਿਨ ਸਰੇਆਮ ਯਾਰ ਬੱਟੋ ਕਾ ਕਿੱਥੇ ਸੇਫ ਨੇ ਥਾਪੜ ਸਾਹਿਬ ਫਿਰ? ਹਾਂ, ਕਿੱਥੇ?
ਫਿਰ ਸਰ, ਜੇ ਉਹਨਾਂ ਵੱਲੋਂ ਪਹਿਲਾਂ ਪਹਿਲਵਾਰ ਹੋਈ ਹੈ, ਫਿਰ ਸਾਡੇ ਵੱਲੋਂ ਵੀ ਹੋ ਸਕਦੀ ਹੈ।
ਹਾਂ, ਜੇ ਤੁਸੀਂ ਕਰੋਗੇ ਹਿੰਸਕ ਹੋ ਜਾਓਗੇ।
ਫਿਰ ਇਹੀ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਜੋ ਉਹਨਾਂ ਨੇ ਕੀਤਾ ਵਾ।
ਹੂੰ ਹੂੰ
ਫਿਰ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ, ਅਸੀਂ ਕਰਾਂਗੇ, ਸਾਹਮਣੇ ਵਾਲੇ ਵੀ ਕਰਨਗੇ ਫਿਰ।
ਅਗਲੇ ਦਾ ਪਿਓ ਦੇ ਸੱਟਾਂ ਲੱਗੀਆਂ।
ਤੁਸੀਂ ਅੰਦਰ ਮਿਲ ਕੇ ਆਏ ਹੋ?
ਹਾਂਜੀ ਸਰ, ਦੇਖ ਕੇ ਆਏ।
ਕਿੱਦਾਂ ਦੀ ਕੰਡੀਸ਼ਨ ਹੈ?
ਕ੍ਰਿਟੀਕਲ ਹੈਗੀ ਹੈ ਤਾਂ।
ਕ੍ਰਿਟੀਕਲ ਹੈ, ਰੈਫਰ ਕੀਤਾ ਜਾ ਰਿਹਾ?
ਹਾਂਜੀ, ਸੀ ਐਮ ਸੀ ਲੈ ਕੇ ਜਾ ਰਹੇ।
ਹੁਣ ਬਲੱਡ ਰੁਕ ਨਹੀਂ ਰਿਹਾ?
ਨਹੀਂ।
ਸਿਰ ਦੇ ਬਲੱਡ ਨਹੀਂ ਰੁਕ ਰਿਹਾ, ਸਿਰ ਦੇ ਬਹੁਤ ਜਿਹੜੇ ਮਾਇਰ ਕੋ ਅੰਦਰ ਕੋਈ ਨਾੜ ਹੁੰਦੀ ਆ, ਉਹ ਤੇ ਵੱਜੀ ਆ, ਉਹਦੇ ਬਲੱਡ।
ਹੂੰ ਪਹਿਲੇ ਥ੍ਰੈਟ ਆ ਰਹੇ ਸੀ ਇਹਨਾਂ ਨੂੰ?
ਹਾਂਜੀ, ਬਹੁਤ ਆ ਰਹੇ ਸੀ।
ਥ੍ਰੈਟ ਆ ਰਹੇ
ਸੀਪੀ ਸਾਹਿਬ ਨੂੰ ਸਾਰਾ ਪਤਾ ਹੈ, ਏਸੀਪੀ ਨੂੰ ਸਾਰਾ ਪਤਾ ਆ।
ਮੈਂ ਕਿ ਤੈਨੂੰ ਜਾਨੋਂ ਮਾਰ ਦਾਂਗੇ, ਇੱਦਾਂ ਇੱਦਾਂ ਕਰਕੇ ਕਾਫੀ ਜ਼ਿਆਦਾ ਆਉਂਦੇ ਸੀ ਉਹ ਹਿੰਦੂ ਕਰਕੇ।
ਕਦੀ? ਕਦੀ ਰਿਕਾਰਡਿੰਗ ਸੁਣਾਈ ਸੀਗੀ ਪਾਪਾ ਨੇ?
ਨਹੀਂ ਸਰ।
ਕਦੀ ਰਿਕਾਰਡਿੰਗ ਸੁਣਾਈ ਸੀਗੀ ਕਿ ਜਿਹੜੇ ਥ੍ਰੈਟ ਲਗਾਤਾਰ ਆ ਰਹੇ ਨੇ?
ਹਾਂਜੀ ਹਾਂਜੀ।
ਰੀਸੈਂਟਲੀ ਥ੍ਰੈਟ ਕਦੋਂ ਆਇਆ ਸੀਗਾ?
ਇਹ ਮੈਨੂੰ ਇੰਨਾ ਨਹੀਂ ਪਤਾ, ਪਰ ਕਾਫੀ ਸਾਲ ਤੋਂ ਆ ਰਿਹਾ ਸੀ।
ਲੇਕਿਨ ਤੁਹਾਨੂੰ ਦੱਸ ਦਈਏ, ਥਾਪੜ ਗੋ- ਸੰਦੀਪ ਗੋਰਾ ਥਾਪਰ ਨੇ, ਉਹਨਾਂ ਨੂੰ ਅਹ, ਲੈ ਕੇ ਜਾਇਆ ਜਾ ਰਿਹਾ। ਤੁਹਾਨੂੰ ਉਹ ਤਸਵੀਰ ਵੀ ਦਿਖਾ ਰਹੇ ਹਾਂ ਜਿੱਥੇ ਸੰਦੀਪ ਗੋਰਾ ਥਾਪੜ ਜਿਹੜੇ ਨੇ ਉਹਨਾਂ ਨੂੰ ਜਿਹੜਾ ਇੱਥੋਂ ਲੈ ਕੇ ਜਾ ਹਾਂ,
ਤੁਸੀਂ ਦੇਖ ਲਓ ਹਾਲਾਤ ਕੀ ਨੇ, ਲਾਅ ਐਂਡ ਆਰਡਰ ਦਾ ਦੇਖੋ ਕੀ। ਚਲੋ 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 ਸੀਐਮਸੀ ਚਲੋ, ਸੀਐਮਸੀ ਚਲੋ।
ਆ ਗਏ ਨੇ, ਆ ਰਹੇ ਨੇ।
ਹਾਲਾਤ ਤੁਸੀਂ ਦੇਖ ਹੀ ਰਹੇ ਹੋ ਹਾਲਾਤ ਤੁਸੀਂ।
ਹਾਂ,
ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਕੀ ਸਟੈਪ ਰਹੇਗਾ?
ਸਟੈਪ ਰਹੇਗਾ ਕਿ ਇਹਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ ਇਸ ਮਤਲਬ ਮੈਂ ਮੂੰਹੋਂ ਗਾਲਾਂ ਨਿਕਲ ਰਹੀਆਂ ਨੇ ਐਸੇ ਸੀਐਮ ਵਾਸਤੇ,
ਹੂੰ।
ਯਾਰ Ludhiana ਪੁਲਿਸ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸੇ ਕੰਜਰ।
Ludhiana ਪੁਲਿਸ ਕਮਿਸ਼ਨਰ ਹਾਏ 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 ਹਾਏ। ਏਸੀਪੀ ਸੈਂਟਰਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਸੀਪੀ ਸੈਂਟਰਲ ਹਾਏ ਹਾਏ ਹਾਏ।
ਸਾਨੀ ਸਾਹਿਬ ਅੰਦਰ ਨੇ, ਲੇਕਿਨ ਇਹ ਹਾਲਾਤ ਸਿਵਲ ਹਸਪਤਾਲ ਦੇ ਬਾਹਰ ਹੋਏ ਨੇ, ਸਿਵਲ ਹਸਪਤਾਲ ਦੇ ਬਾਹਰ ਵੱਟ-ਪੁੱਟ ਕਰਕੇ ਚਲੇ ਗਏ ਨੇ।
ਭਾਜੀ, ਸਿਵਲ ਦੇ ਬਾਹਰ ਹੋਵੇ, ਸਾਡੇ ਸਾਡੇ ਸਿਵਲ ਤੋਂ ਇਲਾਵਾ ਇਹ ਸਾਡੇ ਘਰਾਂ 'ਚ ਵੀ ਹੋਊਗਾ, ਇਹ ਸਾਡੇ ਘਰਾਂ 'ਚ ਵੀ ਹੋਊਗਾ।
Ludhiana ਪੁਲਿਸ ਕਮਿਸ਼ਨਰ ਮੁਰਦਾਬਾਦ। ਸਾਨੀ ਸਾਹਿਬ, Ludhiana ਪੁਲਿਸ ਕਮਿਸ਼ਨਰ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਤੁਹਾਡੇ ਘਰਾਂ ਦੇ 'ਚ ਵੜ ਕੇ ਅਸੀਂ ਜਿਹੜਾ ਰੋਲਾ ਪਾਉਂਦੇ ਨਾ, ਮਾਫ ਕਰਨਾ ਦੀ ਪੱਤਰਕਾਰ ਸਾਹਿਬ ਵੀ ਸਾਨੂੰ ਕਹਿੰਦੇ ਉਦੋਂ ਵੀ ਅਸੀਂ ਬੋਲਦੇ ਆ, ਅਸੀਂ ਆਪਣੇ ਹੱਕਾਂ ਲਈ, ਆਪਣੇ ਸਮਾਜ ਲਈ ਬੋਲਦੇ ਆ, ਹਨਾ? ਅੱਜ ਕੀ ਹੋ ਰਿਹਾ? ਸਰੇਆਮ ਇੱਕ ਬੰਦਾ ਮੱਥਾ ਟੇਕ ਕੇ ਜਾ ਰਿਹਾ ਹੈ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਚਲਦੀ ਰੋਡ ਹੈ, ਚਾਰ ਮਲੰਗ, ਠੀਕ ਹੈ ਨਾ, ਮੈਂ ਨਿਹੰਗ ਨਹੀਂ ਕਹਿੰਦਾ ਉਹਨਾਂ ਨੂੰ, ਮਲੰਗ ਕਹਿੰਦਾ। ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਅੰਦਰ ਚੌਂਕੀ ਬਣੀ ਹੈ, ਸੌ ਮੀਟਰ ਤੇ ਥਾਣਾ ਹੈ, ਏਸੀਪੀ ਸੈਂਟਰਲ ਹੈ, ਕਿੱਥੇ ਹੈ?
ਏਸੀਪੀ ਮੈਡਮ ਆਪ ਬੈਠਦੇ ਆ। ਏਸੀਪੀ ਸੈਂਟਰਲ ਮੁਰਦਾਬਾਦ।
ਕਿੱਥੇ ਹੈ ਪੁਲਿਸ?
ਫੋਨ ਨਹੀਂ ਚੱਕਿਆ ਏਸੀਪੀ ਸੈਂਟਰਲ ਮੁਰਦਾਬਾਦ।
ਕਿੱਥੇ ਹੈ ਪ੍ਰਸ਼ਾਸਨ? ਫੋਨ ਨਹੀਂ ਚੱਕੇ, ਡੀਸੀਪੀ ਨੇ ਫੋਨ ਨਹੀਂ ਚੱਕੇ।
ਪੁਲਿਸ ਕਮਿਸ਼ਨਰ
Ludhiana ਡੀਸੀਪੀ ਫੋਨ ਨਹੀਂ ਚੱਕ ਰਿਹਾ ਕਿਸੇ ਦਾ।
ਇਹ ਸਾਨੀ ਸਾਹਿਬ
ਪੁਲਿਸ ਕਮਿਸ਼ਨਰ ਮੁਰਦਾਬਾਦ। ਘੰਟਾ ਪੁਲਿਸ ਨਹੀਂ ਆਈ, ਅੱਧਾ ਘੰਟਾ।
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ
ਮਤਲਬ ਉਹਨਾਂ ਨੂੰ ਫਰਾਰ ਕਰਨ ਵਾਸਤੇ ਭੇਜਿਆ ਗਿਆ ਜਾਣ ਇਸ ਕਰਕੇ
ਤੇ ਭੱਜੇ ਹੀ ਹੈ ਫਿਰ, ਸਾਨੂੰ ਕੀ ਪਤਾ, ਅੱਜ ਤਾਂ ਇਹੀ ਮੰਨਦੇ ਆ, ਪੁਲਿਸ ਪ੍ਰਸ਼ਾਸਨ ਹੀ ਨਹੀਂ ਕੁਝ ਕਰ ਰਹੀ।
ਤੁਹਾਡਾ ਸਟੈਪ ਕੀ ਰਹੇਗਾ ਅਗਲਾ?
ਸਟੈਪ ਦੇਖਦੇ ਹਾਂ ਹੁਣ, ਪਹਿਲਾਂ ਤਾਂ ਅਸੀਂ ਆਪਣੇ ਭਰਾ ਨੂੰ ਦੇਖੀਏ ਵੀ ਸਾਡੇ ਭਰਾ ਦੀ ਕੀ ਹਾਲਾਤ ਹੈ। ਅਫਸਰ ਪਹਿਲਾਂ ਤਾਂ ਉਹਨੂੰ ਦੇਖਾਂਗੇ ਵੀ ਉਹ ਉਹਦੀ ਉਹਦੀ ਹਾਲਾਤ ਕੀ ਹੈ, ਕਿੱਦਾਂ ਤਬੀਅਤ ਕਿੱਦਾਂ ਦੀ।
ਬਿਲਕੁਲ ਇਹ ਤਸਵੀਰ ਹੈ ਤੇ ਕਰਾਓ ਯਾਰ। ਗੋਰਾ ਥਾਪਰ, ਸੰਦੀਪ ਗੋਰਾ ਥਾਪਰ ਨੂੰ ਜਿਹੜਾ ਬਾਹਰ ਲੈ ਕੇ ਆਇਆ ਜਾ ਰਿਹਾ, ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਉਹ ਤਸਵੀਰ ਆ ਰਹੇ ਸੰਦੀਪ ਗੋਰਾ ਥਾਪਰ ਧਰਮੇ ਇੱਧਰ ਆਹ ਤਸਵੀਰ ਹੈ, ਤੁਹਾਨੂੰ ਸੰਦੀਪ ਗੋਰਾ ਥਾਪਰ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ, ਉਹ ਤਸਵੀਰ ਦਿਖਾ ਰਹੇ ਹਾਂ, ਐਂਬੂਲੈਂਸ ਦੇ ਵਿੱਚ ਲੈ ਕੇ ਜਾ। ਥਾਪਰ ਸਾਹਿਬ ਕਿੰਨੇ ਬੰਦੇ ਸੀਗੇ? ਉਹ ਯਾਰ ਇੱਕ ਮਿੰਟ। ਲੇਕਿਨ ਉਹ ਤਸਵੀਰ ਦਿਖਾ ਰਹੇ ਹਾਂ, ਲੇਕਿਨ ਉਸ ਐਂਬੂਲੈਂਸ ਦੇ ਵਿੱਚ ਥਾਪਰ ਸਾਹਿਬ ਨੂੰ ਜਿਹੜਾ ਔਰ ਤਸਵੀਰ ਦਿਖਾਈ ਜਾ ਰਹੀ ਹੈ, ਜਿੱਥੇ ਸ਼ਿਵ ਸੈਨਾ ਦੇ ਸਮਰਥਕ ਜਿਹੜੇ ਹੈਗੇ ਨੇ ਕਿ ਉਹਨਾਂ ਦਾ ਬੇਟਾ ਜਿਹੜਾ ਹੈਗਾ ਵਾ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਜਿਹੜਾ ਉਹਨਾਂ ਦਾ ਬੇਟਾ ਵਾ, ਇਹ ਜਿਹੜਾ ਉਹਨਾਂ ਦਾ ਬੇਟਾ ਥਾਪਰ ਸਾਹਿਬ ਦਾ, ਥਾਪਰ ਸਾਹਿਬ ਦਾ ਬੇਟੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਤਸਵੀਰ ਹੈ, ਤੁਹਾਨੂੰ ਉਹ ਦਿਖਾ ਰਹੇ ਹਾਂ। ਇਸ ਤਰ੍ਹਾਂ ਦੇਖੋਗੇ ਸਰੇਆਮ ਸ਼ਿਵ ਸੈਨਾ ਟਕਸਾਲੀ ਲੀਡਰ ਦੇ ਜਿਹੜੇ ਨੇ ਕਿਰਪਾਨਾਂ ਮਾਰ ਦਿੱਤੀਆਂ ਗਈਆਂ।
ਦੇਖੋ ਜੀ, ਬਹੁਤ ਹੀ ਮਾੜੀ ਘਟਨਾ ਅੱਜ ਵਾਪਰੀ ਹੈ। ਇੱਥੇ ਅਰੋੜਾ ਸਾਹਿਬ ਦੇ ਬਰਸੀ ਤੇ ਆਏ ਸੀ ਰਵਿੰਦਰ ਅਰੋੜਾ ਜੀ ਦੀ ਨਾਲ। ਪਹਿਲਾਂ ਦਸ ਮਿੰਟ ਪਹਿਲਾਂ ਦਾ ਚਾਂਸ ਹੋਇਆ, ਸਾਨੂੰ ਫੋਨ ਆਇਆ ਵੀ ਇਸ ਤਰ੍ਹਾਂ ਸੰਦੀਪ ਗੋਰਾ ਥਾਪਰ ਸਾਹਿਬ ਜੋ ਸ਼ਿਵ ਸੈਨਾ ਦੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਤਿੰਨ ਨਿਹੰਗਾਂ ਨੇ ਜ਼ਬਰਦਸਤ ਫੱਟੜ ਕਰਤਾ।
ਹਾਂਜੀ,
ਜੇ ਉਹਨਾਂ ਦਾ ਅੱਜ ਗਨਮੈਨ ਨਾ ਹੁੰਦਾ ਤੇ ਅੱਜ ਉਹ ਕਿਸਮ ਦਾ ਮਾਰਨ ਹੀ ਆਏ ਸੀ। ਮੈਂ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਥ੍ਰੈਟ ਪਰਸਨ ਹੈ ਉਹਦੇ ਕੋਲ ਗਨਮੈਨ ਨਾ ਉਤਾਰੇ ਜਾਣ, ਕਿਉਂ ਗਨਮੈਨ ਤੁਹਾਡੀਆਂ ਏਜੰਸੀਆਂ ਨੇ ਹੀ ਰਿਪੋਰਟਾਂ ਬਣਾ ਕੇ ਉਹਨਾਂ ਨੂੰ ਗਨਮੈਨ ਦਿੱਤੇ ਸੀ।
ਲੇਕਿਨ ਗਨਮੈਨ ਨਾਲ ਸੀਗਾ ਉਹਨਾਂ ਦੇ।
ਗਨਮੈਨ ਦੀ ਪਿਸਤੌਲ ਨਾਲ ਲੈ ਲਈ ਸੀ ਉਹਨਾਂ ਨੇ, ਫੜ ਲਈ ਸੀ ਉਹਨਾਂ, ਜੋ ਕਿਹਾ ਗਿਆ ਸਾਨੂੰ।
ਅੱਛਾ,
ਉਸ ਤੋਂ ਬਾਅਦ ਜੇ ਗਨਮੈਨ ਨਾ ਹੁੰਦਾ ਤੇ ਮਾਰ ਜਾਣਾ ਸੀ ਉਹਨਾਂ ਨੇ, ਮਾਰਨ ਹੀ ਆਏ ਸੀ। ਇਹ ਅਟੈਕ ਮਾਰਨ ਦਾ ਹਮਲਾ ਹੀ ਹੋਇਆ ਪੂਰਾ ਮਰਨ ਦੇ।
ਲੇਕਿਨ ਅੱਸੀ ਪਰਸੈਂਟ ਤੱਕ ਘਾਇਲ ਕਰ ਦਿੱਤਾ ਗਿਆ।
ਅੱਸੀ ਪਰਸੈਂਟ ਘਾਇਲ ਕਰ ਦਿੱਤਾ ਗਿਆ, ਦੇਖ ਲਓ ਸੀਐਮਸੀ ਨੂੰ ਰੈਫਰ ਕੀਤਾ ਹੈ।
ਸਟੈਪ ਕੀ ਚੱਕੋਗੇ ਅਗਲਾ?
ਨਹੀਂ ਦੇਖੋ, ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਵੀ ਫਟਾਫਟ ਇੱਥੇ ਐਕਸ਼ਨ ਲੈ ਕੇ ਇਹ ਬੰਦੇ ਜਿਹੜੇ ਵੀ ਜਿਹੜੇ ਨਿਹੰਗ ਨਾਲ ਜਿਨ੍ਹਾਂ ਨੇ ਅਟੈਕ ਕੀਤਾ ਹੈ, ਜਿਹੜੇ ਜਾਨੋਂ ਮਾਰਨ ਦੀ ਨੀਅਤ ਨਾਲ ਆਏ ਸੀ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ। ਅਸੀਂ ਇਹੀ ਬੇਨਤੀ ਕਰਾਂਗੇ।
ਬਿਲਕੁਲ ਬਿਲਕੁਲ, ਇੱਕ ਤਸਵੀਰ ਦਿਖਾਈ ਜੇ Ludhiana ਦੇ ਸਿਵਲ ਹਸਪਤਾਲ ਦੀ, ਜਿੱਥੇ ਗੋਰਾ ਅ, ਗੋਰਾ ਥਾਪਰ ਨੂੰ ਜਿਹੜਾ ਭੇਜ ਦਿੱਤਾ ਗਿਆ, ਰੈਫਰ ਕਰ ਦਿੱਤਾ ਗਿਆ Ludhiana ਦੇ ਸਿਵਲ ਸੀਐਮਸੀ ਹਸਪਤਾਲ ਦੇ ਵਿੱਚ। ਲੇਕਿਨ ਏਸੀਪੀ ਜਦੋਂ ਬਾਹਰ ਆਣਗੇ, ਉਹਨਾਂ ਦਾ ਬਿਆਨ ਲਵਾਂਗੇ, ਆਖਿਰ ਅ, ਥਾਣੇ ਦੇ ਅ, ਸਿਵਲ ਹਸਪਤਾਲ ਦੇ ਬਾਹਰ ਜਿਹੜਾ ਇਹ ਹਮਲਾ ਹੋਇਆ ਵਾ, ਲੇਕਿਨ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ? ਗੱਲਬਾਤ ਕਰਦੇ ਹਾਂ ਏਸੀਪੀ ਦੇ ਨਾਲ।
ਨਹੀਂ, ਐਜ਼ ਆਫ now ਜਿਹੜੀ ਐਲੀਗੇਸ਼ਨ ਆਈ ਹੈ, ਉਹ ਇਹ ਹੈਗੀ ਕਿ ਅ, ਅ, ਥਾਪਰ ਸਾਹਿਬ ਤੇ ਕਿਸੇ ਨੇ ਅਟੈਕ ਕੀਤਾ ਹੈ। ਐਗਜ਼ੈਕਟਲੀ ਕਿਆ ਸਿਚੁਏਸ਼ਨ ਹੋਈ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ ਬਾਅਦ ਤੁਹਾਨੂੰ ਹੋਰ ਗੱਲਾਂ ਕਲੀਅਰ ਕਰਕੇ ਦੱਸਾਂਗੇ ਜੀ। Thank you, thank you.
ਲੇਕਿਨ ਮੈਮ ਆ ਦੱਸ, Ma'am ਛੋਟਾ ਸਵਾਲ ਹੈ, ਛੋਟਾ ਜਿਹਾ। ਮੈਮ, ਜਦੋਂ ਹਮਲਾ ਹੋਇਆ ਕਿੰਨੇ ਕਿੰਨੀ ਵਜੇ ਹੋਇਆ ਸੀਗਾ ਤੇ ਪੁਲਿਸ ਉੱਤੇ ਕਿੰਨੇ ਵਜੇ ਪਹੁੰਚ ਗਈ?
ਇਹ ਸਾਰੀ ਹਾਲੇ ਅੰਡਰ ਇਨਵੈਸਟੀਗੇਸ਼ਨ ਹੈਗੀ। ਅ, ਸਾਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਆਏਗੀ।
ਕਿੰਨੇ ਕੁ ਪਰ- ਕਿੰਨੇ ਕਿੰਨੇ ਕੁ ਪਰਸੈਂਟ ਉਹ ਘਾਇਲ ਨੇ ਸਰ ਮੈਮ?
ਉਹ ਵੀ ਸਾਨੂੰ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ। Thank you.
Accused ਦੀ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ, ਜਿਹੜੇ ਅਕਿਊਜ਼ਡ ਹੋਣਗੇ?
ਬਿਲਕੁਲ ਜੀ, ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ। Thank.
Thank you ma'am, ਬਹੁਤ ਬਹੁਤ ਸ਼ੁਕਰੀਆ। ਇੱਕ ਐਸੀ ਜੈਨ ਸਾਡੇ ਮੈਮ ਮੌਜੂਦ ਸੀਗੇ, ਜਿਨ੍ਹਾਂ ਦੱਸਿਆ ਕਿ ਮਾਮਲਾ ਜਿਹੜਾ ਵਾ ਅ, ਪੁਲਿਸ ਦੇ ਨੌਲੇਜ ਦੇ ਵਿੱਚ ਹੈਗਾ, ਜਲਦ ਜਿਹੜਾ ਵਾ ਕਿ ਉਸ ਦੀ ਸੀਸੀਟੀਵੀ ਫੁਟੇਜ ਖੰਗਾਲੀ ਜਾਏਗੀ, ਜਲਦੀ ਉਹਨਾਂ ਨੂੰ ਜਿਹੜਾ ਵਾ ਅ, ਗ੍ਰਿਫਤਾਰ ਵੀ ਕਰ ਲਿੱਤਾ ਜਾਊਗਾ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਕੇ ਰੱਖਣਾ Ludhiana ਦਾ। ਕੈਮਰਾ ਮੈਂ ਧਰਮੇ ਨਾਲ ਵਿਸ਼ਾਲ ਕਪੂਰ, Ludhiana Live. Ludhiana ਦੀ ਸਭ ਤੋਂ ਵੱਡੀ ਖਬਰ ਦੇਖਦੇ ਰਹੋ।